ਔਰ ਦਰਸ਼ਨ ਕਰੀਏ ਕਿਲਾ ਮੁਬਾਰਕ ਵਿਖੇ ਮੌਜੂਦ ਬਾਬਾ ਸ਼ੇਖ ਫਰੀਜੀ ਦੇ ਤਪਸਥਾਨ ਦੇ ਜਿੱਥੇ ਫਰੀਦਕੋਟ ਦੇ ਵਿਧਾਇਕ ਸਰਦਾਰ ਗੁਰਦਾਸ ਸਿੰਘ ਸੇਖੋ ਲੈ ਕੇ ਗਏ ਅਤੇ ਸਮਾਗਮ ਸੰਬੰਧੀ ਜਾਣਕਾਰੀ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਰੀਦਕੋਟ ਨਾਸੀਓ ਤੰਤਨ ਸਹਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350ਵਾਂ ਜੋ ਸੰਵਿਧਿਪੁਰ ਬਾ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਫਰੀਦਕੋਟ ਦੇ ਅੰਦਰ ਵੀ ਇਹ ਵਰ੍ਹੋ ਮਨਾਇਆ ਜਾ ਰਿਹਾ ਉਸ ਨੂੰ ਲੈ ਕੇ ਫਰੀਦਕੋਟ ਦੇ ਇੱਕ ਵੱਡਾ ਨਗਰ ਨਿਗਮ ਸ਼੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਣਾ ਹੈ ਵੀਕੀ ਪਰ ਉਸ ਤੋਂ ਪਹਿਲਾਂ ਕਿਉਂਕਿ ਫਰੀਦਕੋਟ ਦੇ ਅੰਦਰ ਬਾਬਾ ਸ਼ੇਖ ਤਰੀਜੀ ਦੀ ਉਹ ਸਥਾਨ ਉਹ ਤਪੱਸਥਾਨ ਜਿੱਥੇ 810 ਸਾਲ ਪਹਿਲਾਂ ਬਾਬਾ ਸ਼ੇਖ ਤਰੀਜੀ ਨੇ ਚਰਨ ਪਾਏ ਉਹ ਕਿਲੇ ਦੇ ਅੰਦਰ ਹੈ ਔਰ ਉਸ ਜਗ੍ਹਾ ਦੇ ਉੱਤੇ ਸਧਾਰਨ ਪਾਠ ਹੈ ਜਿਹੜਾ ਕੱਲ 14 ਤਰੀਕ ਨੂੰ ਸਵੇਰੇ ਠੀਕ 10:30 ਵਜੇ ਸ਼ੁਰੂ ਹੋਊਗਾ ਔਰ 20 ਤਰੀਕ ਨੂੰ ਸਵੇਰੇ 8:00 ਵਜੇ ਭੋਗ ਪਾਇਆ ਜਾਣਗੇ ਉਹ ਜਗ੍ਹਾ ਤੇ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ ਸਿਰਫ ਇਸ ਆਪਣਾ ਲਈ ਵੀ ਨਹੀਂ ਤੁਹਾਨੂੰ ਵੀ ਸੱਦਾ ਦਿੰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਫਰੀਦਕੋਟ ਦਾ ਹਰ ਰੋਜ਼ ਬੱਚਾ ਸਵੇਰੇ 7:00 ਵਜੇ ਤੋਂ ਲੈ ਕੇ ਸ਼ਾਮ ਨੂੰ 5:30 ਵਜੇ ਤੱਕ ਹਰ ਰੋਜ਼ ਕਿਲੇ ਦੇ ਗੇਟ ਖੁੱਲੇ ਰਹਿਣਗੇ ਇਸ ਸਥਾਨ ਦੇ ਗੇਟ ਖੁੱਲੇ ਰਹਿਣਗੇ ਉਹਦੇ ਤੁਸੀਂ ਦਰਸ਼ਨ ਕਰਨੇ ਆਉ ਮੈਂ ਤੁਹਾਨੂੰ ਦਿਖਾਉਣਾ ਇਹ ਜਗ੍ਹਾ ਜਿਹੜੀ ਹੈ ਕਿਲੇ ਦੇ ਅੰਦਰ ਹੈ ਤੇ ਇਸ ਜਗ੍ਹਾ ਦੇ ਉੱਤੇ ਇਹ ਤੁਹਾਡੇ ਲਈ ਵੀ ਜਿਹੜੀ ਹੈ ਇਹ ਖੁੱਲਣੀ ਆ ਔਰ ਇੱਥੇ ਅਸੀਂ ਆ ਕੇ ਸਾਰਿਆਂ ਨੇ ਦਰਸ਼ਨ ਦਿਦਾਰੇ ਕਰਨੇ ਆ ਤੰਤਰ ਬਾਬਾ ਸ਼ੇਖ ਫਰੀਦ ਜੀ ਦੇ ਜਗਾ ਜਿਹੜੀ ਕਿਲਾ ਮੁਬਾਰਕ ਦੇ ਅੰਦਰ ਉਹ ਇਸ ਜਗ੍ਹਾ ਦੇ ਉੱਤੇ ਬਾਬਾ ਸ਼ੇਖ ਫਰੀਦ ਜੀ ਨੇ ਤਪ ਕੀਤਾ ਇਹ ਸਥਾਨ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਸ਼ੋਭਤ ਹੈ ਮਹਾਰਾਜ ਸਾਹਿਬ ਦੇ ਪਰਿਵਾਰ ਵੱਲੋਂ ਉਹਨਾਂ ਦੇ ਜਿੰਨੇ ਵੀ ਪਰਿਵਾਰ ਦੇਗਾ ਅੱਗੇ ਵਾਰਿਸ ਹੈ ਟਰਸਟ ਵੱਲੋਂ ਇਸ ਜਗ੍ਹਾ ਨੂੰ ਸੰਭਾਲ ਕੇ ਰੱਖਿਆ ਹੋਇਆ ਔਰ ਇਹ ਕਿਲਾ ਬੰਦ ਹੋਣ ਕਾਰਨ ਤੁਸੀਂ ਇਸ ਜਗ੍ਹਾ ਦੇ ਉੱਤੇ ਦਰਸ਼ਨ ਨਹੀਂ ਕਰ ਸਕੇ ਸੋ ਇਹ ਜਗ੍ਹਾ ਦੇ ਨਾਲ ਨਾਲੇ ਬਹੁਤ ਵੱਡੀ ਖੂਬਸੂਰਤ ਹਵੇਲੀ ਹੈ ਮਾਤਾ ਜੀ ਦੀ ਹਵੇਲੀ ਹੈ ਇਸ ਹਵੇਲੀ ਦੇ ਅੰਦਰ ਹੀ ਅਸੀਂ ਜਿਹੜਾ ਹੈ ਉਹ ਸੁਧਾਰਨ ਪਾਠ ਰੱਖਣਾ ਹੈ ਇਸ ਜਗ੍ਹਾ ਦੇ ਸਿਰੇ ਦਾ ਤੁਸੀਂ ਔਨਲਾਈਨ ਬਿਲਕੁਲ ਨਾਲ ਜਗ੍ਹਾ ਜਿਹੜੀ ਬਣੀ ਹੋਈ ਹੈ ਸਾਹਮਣੇ ਅਸੀਂ ਉਸ ਜਗ੍ਹਾ ਦੇ ਉੱਤੇ ਹੀ ਸ੍ਰੀ ਗੁਰੂ ਗੰਸਾਹ ਮਹਾਰਾਜ ਕੱਲ ਸ਼ੁਭਤ ਹੋਣਗੇ ਔਰ ਇੱਥੇ ਸ਼ੁਭਤ ਹੋ ਕੇ ਸੰਗਤਾਂ ਨੂੰ ਨਿਹਾਲ ਕਰਨ ਇਸ ਜਿਹੜਾ ਇੱਕ ਕੰਦ ਜਿਹੜਾ ਹੈ ਉਹ ਸਵੇਰੇ ਠੀਕ 10:30 ਵਜੇ ਸਹਿਜ ਸ੍ਰੀ ਗੁਰੂ ਗੰਸਾਹ ਮਹਾਰਾਜ ਦਾ ਪ੍ਰਕਾਸ਼ ਹੋਊਗਾ ਔਰ ਪ੍ਰਕਾਸ਼ ਹੋਣ ਤੋਂ ਬਾਅਦ ਇੱਥੇ ਜਿਹੜਾ ਸਹਿਜ ਪਾਠ ਆਰੰਭ ਹੋਊਗਾ ਸਹਿਜ ਪਾਠ ਕਰਾਉਣ ਦਾ ਵੀ ਸਾਡਾ ਇਹ ਮਕਸਦ ਹੈ ਕਿ ਸੱਤ ਦਿਨ ਤੱਕ ਇਹ ਸਥਾਨ ਖੁੱਲਾ ਰਹੂਗਾ ਔਰ ਇਸ ਸਥਾਨ ਦੇ ਉੱਤੇ ਜਿੱਥੇ ਬਾਬਾ ਜੀ ਨੇ ਚਰਨ ਪਾਏ ਸਿੱਖ ਸੰਗਤਾਂ ਉੱਥੇ ਮਸਤਕ ਰੱਖ ਕੇ ਬਾਬਾ ਸ਼ੇਖਪਰੀ ਜੀ ਤੋਂ ਅਸ਼ੀਰਵਾਦ ਲੈਣਗੇ ਔਰ ਅਸ਼ੀਰਵਾਦ ਲੈ ਕੇ ਇਸ ਮਹਾਨ ਵਿਰਾਸਤ ਨੂੰ ਦੇਖਣੀ ਹੈ ਕਿਉਂਕਿ ਜਿੱਥੋਂ ਬਾਬਾ ਸ਼ੇਖਪਰੀ ਜੀ ਨੇ ਇਸ ਸ਼ਹਿਰ ਦੇ ਵਿੱਚ ਚਰਨ ਪਾਏ ਉਦੋਂ ਤੋਂ ਇਹ ਸ਼ਹਿਰ ਆਬਾਦ ਹੈ ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ 810 ਸਾਲ ਪੁਰਾਣੀਆਂ ਤਾਂ ਇਹ ਮਾਈ ਗੋਲਦੀ ਸਾਹਿਬ ਹੈ ਜੇ ਦਿੱਲਾ ਬਾਬਾ ਫਰੀਦ ਦੇ ਵਿੱਚ ਉਹ ਵਣ ਹੈ ਜਿੱਥੇ ਬਾਬਾ ਜੀ ਨੇ ਹੱਥ ਪੂਦੇ ਹੈ ਤੇ ਚਾਹੇ ਇਹ ਸਥਾਨ ਹੈ ਜਿੱਥੇ ਨੇ ਚਰਨ ਪਾਏ ਸਿੱਕੋਪਰੀ ਮਿੱਟੀ ਦੀ ਜਿਹੜੀ ਹੈ ਉਹ ਬਾਬਾ ਜੀ ਨੇ ਆਪਣੇ ਸਿਰ ਤੋਂ ਸਿੱਟੀ ਹੈ ਸੋ ਉਹ ਸਥਾਨ ਦੇ ਉੱਤੇ ਹੁਣ ਆਪਾਂ ਤੱਕੜੇ ਹੋ ਕੇ ਵੀ ਜਿੱਥੇ ਨੂੰ ਨਗਰ ਕੀਰਤਨ ਦੇ ਵਿੱਚ ਵੀ ਜਿੱਥੇ ਸਾਡੇ ਪੂਰਬਜਾਂ ਨੇ ਸਾਡੇ ਵੱਡੇ-ਵਡੇਰਿਆਂ ਤੋਂ ਜੇ ਗਲਤੀ ਹੋਈ ਉਹਨਾਂ ਨੇ ਸਿਰ ਤੇ ਚੋਕਰੀ ਚਕਾਈ ਤੇ ਆਪਾਂ ਉੱਥੇ ਉਹਨਾਂ ਦੀ ਉਸ ਬਾਣੀ ਦੇ ਉੱਤੇ ਫੁੱਲ ਸੱਟ ਕੇ ਇੱਥੋਂ ਗੁਰੂ ਮਹਾਰਾਜ ਜੀ ਦਾ ਜਿਹੜਾ ਉਹ ਅਸੀਂ ਨਗਰ ਕੀਰਤਨ ਰਵਾਨਾ ਕਰਨਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਚਾਹੇ ਜਦੋਂ ਮਰਜ਼ੀ ਸਮਾਂ ਕੱਢੋ ਕਿਉਂਕਿ ਬਹੁਤ ਬਾਰੇ ਲੋਕ ਕਹਿੰਦੇ ਕਿ ਅਸੀਂ ਠੀਕ ਕੋਟ ਦੇ ਰਹਿਣ ਵਾਲੇ ਜੀ ਸੀ ਉਹ ਜਗ੍ਹਾ ਨਹੀਂ ਦੇਖੀ ਕਿ ਤੁਹਾਡੀ ਮੰਗ ਦੇ ਉੱਤੇ ਸਰਦਾਰ ਜਗੀਰ ਸਿੰਘ ਡੀ.ਐਜੀ. ਸਾਹਿਬ ਔਰ ਸਾਰੇ ਜਿਹੇ ਟਰੱਸਟ ਨੇ ਉਹਦੇ ਨਾਲ ਸਹਿਬਾਨ ਨੇ ਮਹਾਰਾਜ ਸਾਹਿਬ ਦਾ ਪਰਿਵਾਰ ਵੀ ਉਸ ਦਿਨ ਤੁਹਾਡੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਆਊਗਾ ਕਿਉਂਕਿ ਆਪਣਾ ਪਰਿਵਾਰ ਹੈ ਮਹਾਰਾਜ ਸਾਹਿਬ ਵੀ ਆਪਣੇ ਆ ਸੋ ਉਹ ਵੀ ਇੱਥੇ ਉਹਨਾਂ ਦੇ ਪਰਿਵਾਰ ਦੇ ਜੀਅਾਂ ਨੂੰ ਵੀ ਸੱਦਾ ਦਿੱਤਾ ਹੈ ਕਿ ਉਹ ਵੀ ਆ ਕੇ ਇਸ ਜਗ੍ਹਾ ਤੋਂ ਇਸ ਮਹਾਨ ਨਗਰ ਕੀਰਤਨ ਜੋ 350 ਸਾਲੇ ਸਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੋ ਸ਼ਹੀਦੀ ਪਰਬ ਨੂੰ ਸਮਰਪਿਤ ਹੈ ਉਹਦਾ ਹਿੱਸਾ ਬਣ ਕੇ